ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਰਿਆ ਦੇ ਲਾਗੇ ਬੈਠੇ ਨੇ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥਾਂ ਦੇ ਵਿੱਚ ਇੱਕ ਪੱਥਰ ਦਾ ਵੱਟਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਇੱਧਰਲੇ ਹੱਥ, ਕਿਤੇ ਇੱਧਰਲੇ ਹੱਥ, ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਮੇਰਾ ਹਰ ਪ੍ਰਭ ਚੋਜੀ ਜੀਓ, ਚੋਜ ਕਰਦੇ ਨੇ ਮੇਰੇ ਚੋਜੀ ਪ੍ਰੀਤਮ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚੋਜ ਕਰਦੇ ਨੇ ਤੇ ਇਹਨੇ ਨੂੰ ਕੀ ਹੋਇਆ, ਉਹ ਹੱਥ ਦੇ ਵਿੱਚ ਪਕੜਿਆ ਹੋਇਆ ਪੱਥਰ ਦਾ ਵੱਟਾ ਦਰਿਆ ਦੇ ਵਿੱਚ ਗਿਰ ਜਾਂਦਾ ਹੈ। ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿਆਰੇ ਗੁਰਸਿੱਖਾਂ ਨੂੰ ਸਵਾਲ ਕਰਦੇ ਨੇ, ਪੁੱਛਦੇ ਨੇ, ਐ ਮੇਰੇ ਪਿਆਰੇ ਗੁਰਸਿੱਖੋ, ਇੱਕ ਤੁਹਾਨੂੰ ਮੈਂ ਗੱਲ ਪੁੱਛਾਂ, ਮੇਰੀ ਗੱਲ ਦਾ ਜਵਾਬ ਦਿਓਗੇ? ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਪੁੱਛੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਪੱਥਰ ਦੀ ਵੱਟੀ ਸਾਡੇ ਹੱਥੋਂ ਕਿਉਂ ਗਿਰੀ ਹੈ? ਹੁਣ ਸਾਰਿਆਂ ਨੇ ਆਪੋ ਆਪਣੀ ਬੁੱਧੀ ਦੇ ਮੁਤਾਬਕ ਜਵਾਬ ਦੇਣਾ ਸ਼ੁਰੂ ਕੀਤਾ, ਕਿਉਂਕਿ ਜਿੰਨੀ ਕੁ ਬੁੱਧੀ ਅਕਲ ਬੰਦੇ ਨੂੰ ਬਖਸ਼ਿਸ਼ ਕੀਤੀ ਹੁੰਦੀ ਹੈ ਪਰਮਾਤਮਾ ਨੇ, ਉਹਦੇ ਮੁਤਾਬਕ ਗੱਲ ਕਰਨੀ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਆਪੋ ਆਪਣੀ ਬੁੱਧੀ ਹੈ, ਆਪੋ ਆਪਣੀ ਅਕਲ ਹੈ, ਸਮਝ ਹੈ। ਸਾਰਿਆਂ ਨੇ ਆਪਣੀ ਸਮਝ ਦੇ ਮੁਤਾਬਕ ਜਵਾਬ ਦਿੱਤਾ। ਕਹਿੰਦੇ ਐ ਮੇਰੇ ਚੋਜੀ ਪ੍ਰੀਤਮ ਜੀਓ, ਪੱਥਰ ਹੈ, ਪੱਥਰ ਦਾ ਸੁਭਾਅ ਹੈ, ਪੱਥਰ ਨੇ ਪਾਣੀ ਦੇ ਵਿੱਚ ਡੁੱਬਣਾ ਹੀ ਹੁੰਦਾ ਹੈ। ਪੱਥਰ ਤੁਹਾਡੇ ਹੱਥ ਦੇ ਵਿੱਚੋਂ ਨਿਕਲ ਗਿਆ ਹੈ, ਤੁਹਾਡੇ ਹੱਥੋਂ ਡਿੱਗ ਗਿਆ ਹੈ ਤੇ ਪੱਥਰ ਡੁੱਬ ਗਿਆ ਹੈ। ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ, ਕੋਈ ਤਸੱਲੀ ਵਾਲਾ ਜਵਾਬ ਨਹੀਂ ਮਿਲਿਆ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਭਾਈ ਨੰਦ ਲਾਲ ਨੂੰ ਪੁੱਛਦੇ ਨੇ, ਕੋਲ ਹੀ ਖਲੋਤੇ ਨੇ ਭਾਈ ਨੰਦ ਲਾਲ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨੰਦ ਲਾਲਾ ਤੂੰ ਵੀ ਤੇ ਕੁਝ ਬੋਲ, ਤੂੰ ਵੀ ਤੇ ਕੁਝ ਆਪਣੀ ਰਾਏ ਕੋਈ ਦੇ। ਭਾਈ ਨੰਦ ਲਾਲ ਇੱਕ ਵਿਦਵਾਨ ਨੇ, ਇੱਕ ਉੱਚ ਕੋਟੀ ਦੇ ਵਿੱਦਿਆ ਦੇ ਧਨੀ ਨੇ, ਵਿੱਦਿਆ ਦੇ ਖਜ਼ਾਨੇ ਨੇ, ਵਿੱਦਿਆ ਦੇ ਵਿੱਚ ਪ੍ਰਵੀਨ ਨੇ, ਪੂਰੇ ਨੇ, ਗਿਆਨ ਦੇ ਵਿੱਚ ਵੀ ਪੂਰੇ ਨੇ, ਉੱਚੀ ਅਵਸਥਾ ਦੇ ਵੀ ਮਾਲਕ ਨੇ, ਉੱਚੀ ਸੋਚ ਦੇ ਵੀ ਮਾਲਕ ਨੇ ਭਾਈ ਨੰਦ ਲਾਲ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭਾਈ ਨੰਦ ਲਾਲ ਜਵਾਬ ਦੇਣ ਲੱਗਿਆਂ ਕਹਿੰਦੇ, ਸਤਿਗੁਰੂ, ਕਿਉਂਕਿ ਹੁਣ ਵੈਰਾਗ ਦੇ ਨਾਲ ਗਲ ਭਰ ਆਇਆ, ਅੱਖਾਂ ਦੇ ਵਿੱਚੋਂ ਨੇਤਰਾਂ ਦੇ ਵਿੱਚੋਂ ਜਲ ਵਹਿ ਤੁਰਿਆ, ਗਲ ਦੇ ਵਿੱਚ ਪੱਲੂ ਪਾ ਕੇ ਭਾਈ ਨੰਦ ਲਾਲ ਨੂੰ ਨੰਦ ਲਾਲ ਕਹਿੰਦੇ, ਸਤਿਗੁਰੂ ਇਹ ਪੱਥਰ ਦੀ ਵੱਟੀ ਡੁੱਬੀ ਪਤਾ ਕਿਉਂ ਹੈ? ਇਹਦੇ ਡੁੱਬਣ ਦਾ ਕਾਰਨ ਇੱਕੋ ਹੀ ਹੈ, ਇਹ ਜਿੰਨਾ ਚਿਰ ਤੁਹਾਡੇ ਹੱਥ ਦੇ ਵਿੱਚ ਸੀ ਬੜੀਆਂ ਕਲੋਲਾਂ ਕਰਦੀ ਸੀ, ਕਿਤੇ ਇੱਧਰਲੇ ਹੱਥ ਕਿਤੇ ਇੱਧਰਲੇ ਹੱਥ, ਬੜੇ ਚੋਜ ਕਰਦੀ ਪਈ ਸੀ ਇਹ। ਜਦੋਂ ਇਹ ਤੁਹਾਨੂੰ ਭੁੱਲ ਗਈ, ਇਹਦੇ ਅੰਦਰ ਹੰਕਾਰ ਆ ਗਿਆ, ਇਹਦੇ ਅੰਦਰ ਘਮੰਡ ਆ ਗਿਆ ਵੀ ਹੁਣ ਮੈਂ ਕਿਹਦੇ ਦੇਣ ਦੀ ਆ, ਕਿਹਦੇ ਲੈਣ ਦੀ ਆ, ਮੈਂ ਤੇ ਬਹੁਤ ਵੱਡੀ ਹਾਂ। ਜਦੋਂ ਇਹਦੇ ਅੰਦਰ ਹੰਕਾਰ ਆ ਗਿਆ, ਘਮੰਡ ਆ ਗਿਆ, ਇਹਨੂੰ ਕਿਸੇ ਨੇ ਨਹੀਂ ਡੋਬਿਆ, ਇਹਨੂੰ ਇਹਦੇ ਹੰਕਾਰ ਨਹੀਂ ਡੋਬਿਆ। ਆਖੋ ਸਤਨਾਮ, ਕਿਸੇ ਨੇ ਨਹੀਂ ਡੋਬਿਆ ਇਹਨੂੰ, ਇਹਦੇ ਹੰਕਾਰ ਨੇ ਡੋਬਿਆ ਹੈ। ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨੰਦ ਲਾਲਾ ਤੈਂ ਬਿਲਕੁਲ ਸਹੀ ਜਵਾਬ ਦਿੱਤਾ ਹੈ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਐ ਗੁਰੂ ਕੇ ਸਿੱਖੋ, ਸਾਨੂੰ ਹਸਾਉਣ ਵਾਲਾ, ਸਾਨੂੰ ਰਵਾਉਣ ਵਾਲਾ, ਸਾਨੂੰ ਖਵਾਉਣ ਵਾਲਾ, ਸਾਥੋਂ ਖੋਹਣ ਵਾਲਾ ਇੱਕ ਪਰਮਾਤਮਾ ਹੀ ਹੈ, ਇੱਕ ਵਾਹਿਗੁਰੂ ਹੀ ਹੈ, ਦੂਜਾ ਕੋਈ ਨਹੀਂ ਹੈ। ਕਿਉਂਕਿ ਅਸੀਂ ਵਚਨ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗੰਤ ਭਰੇ ਭੰਡਾਰ। ਬੇਅੰਤ ਉਹਦੇ ਭੰਡਾਰੇ ਭਰੇ ਪਏ ਨੇ, ਬੇਅੰਤ ਉਹਦੇ ਖਜ਼ਾਨੇ ਭਰੇ ਪਏ ਨੇ, ਖਾਣ ਵਾਲੇ ਬੜੇ ਨੇ, ਦੇਣ ਵਾਲਾ ਇੱਕੋ ਹੀ ਹੈ। ਗੁਰਮੁਖੋ, ਤੇ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਕੋ ਹੀ ਹੈ ਉਹ ਸਾਰਿਆਂ ਦਾ, ਉਹ ਦਾਤਾਂ ਦੇਣ ਵਾਲਾ ਦਾਤਾ ਇੱਕੋ ਹੀ ਹੈ। ਦੁੱਧ, ਪੁੱਤ, ਧੀ, ਚੰਗੀ ਗਾਡੀ, ਚੰਗਾ ਘਰ ਮਹਿਲ, ਸੋਹਣਾ ਸਰੀਰ, ਸੋਹਣਾ ਰੰਗ ਰੂਪ, ਸੋਹਣਾ ਹੁਨਰ ਗੁਣ ਦੇਣ ਵਾਲਾ ਪਰਮਾਤਮਾ ਹੀ ਹੈ। ਜਦ ਉਹਦੇ ਦਿੱਤੇ ਹੋਏ ਗੁਣ ਦਾ, ਉਹਦੀਆਂ ਬਖਸ਼ਿਸ਼ਾਂ ਦਾ, ਉਹਦੀਆਂ ਰਹਿਮਤਾਂ ਦਾ ਜਦੋਂ ਬੰਦੇ ਦੇ ਅੰਦਰ ਹੰਕਾਰ ਹੋ ਜਾਂਦਾ ਹੈ, ਫਿਰ ਗੁਰਮੁਖ ਪਿਆਰਿਓ ਬੰਦਾ ਰੱਬ ਨੂੰ ਭੁੱਲ ਜਾਂਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਜੀ। ਹਜ਼ੂਰ ਆਖਦੇ ਨੇ, ਦਾਤ ਪਿਆਰੀ ਵਿਸਰਿਆ ਦਾਤਾਰ, ਜਾਣ ਨਾਹੀ ਮਰਨ ਵਿਚਾਰਾ। ਮਰਨਾ ਵੀ ਭੁੱਲ ਜਾਂਦਾ, ਮਰਨਾ ਵੀ ਭੁੱਲ ਜਾਂਦਾ ਵੀ ਇਹਦੀ ਮੌਤ ਹੋਏਗੀ, ਮੈਂ ਮਰਨਾ ਹੈ, ਮੇਰਾ ਅੰਤ ਹੋਣਾ ਹੈ। ਬੰਦਾ ਇੰਨਾ ਰੱਬ ਤੋਂ ਦੂਰ ਹੋ ਜਾਂਦਾ ਹੈ, ਭੁੱਲ ਜਾਂਦਾ ਰੱਬ ਨੂੰ। ਤੇ ਫਿਰ ਹੁੰਦਾ ਕੀ ਹੈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜੀਆਂ ਵਸਤੂਆਂ ਦਾ, ਜਿਹੜੀਆਂ ਦਾਤਾਂ ਦਾ ਹੰਕਾਰ ਕਰਦਾ ਹੈ, ਬੰਦੇ ਨੂੰ ਇਹ ਨਹੀਂ ਪਤਾ ਵੀ ਦਾਤਾਂ ਦੇਣ ਵਾਲਾ ਉਹ ਜੇ ਦੇਣ ਜਾਣਦਾ ਤੇ ਉਹ ਲੈਣ ਵੀ ਜਾਣਦਾ ਹੈ। ਤੇ ਯਾਦ ਰੱਖਿਓ, ਉਹ ਦਾਤਾਂ ਦੇਣ ਲੱਗਿਆ ਖੁਸ਼ ਹੋ ਕੇ ਦਾਤਾਂ ਦਿੰਦਾ ਹੈ, ਤੇ ਜਦੋਂ ਦਾਤਾਂ ਖੋਹੰਦਾ ਹੈ, ਦਾਤਾਂ ਵਾਪਸ ਲੈਂਦਾ, ਚਪੇੜ ਮਾਰ ਕੇ ਦਾਤਾਂ ਲੈਂਦਾ। ਆਖੋ ਸਤਿਨਾਮ। ਉਹ ਵਾਪਸ ਲੈਂਦਾ ਜੀ। ਤੇ ਹਜ਼ੂਰ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦਿਆਂ ਹੋਇਆਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਏਕ ਭੀ ਨਾ ਦੇ 10 ਭੀ ਹਿਰ ਲਏ, ਤੋ ਮੂੜਾ ਕਹੋ ਕਹਾਂ ਕਰੇ। ਫਿਰ ਕੀ ਕਰ ਲੇਗਾ ਰੱਬ ਦਾ? ਫਿਰ ਰੱਬ ਦਾ ਕੀ ਕਰ ਲੇਗਾ, ਭਗਵਾਨ ਦਾ ਕੀ ਕਰ ਲੇਗਾ? ਗੁਰਮੁਖ ਪਿਆਰਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬੰਦੇ ਨੂੰ ਜਦੋਂ ਰੱਬ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦਾ ਹੰਕਾਰ ਹੁੰਦਾ ਹੈ, ਤੇ ਫਿਰ ਉਹ ਰੱਬ ਦੇ ਹੱਥੋਂ ਨਿਕਲ ਜਾਂਦਾ ਹੈ, ਗੁਰੂ ਦੇ ਹੱਥੋਂ ਨਿਕਲ ਜਾਂਦਾ ਹੈ। ਤੇ ਯਾਦ ਰੱਖਿਓ, ਜਿਹੜਾ ਗੁਰੂ ਦੇ ਹੱਥੋਂ ਨਿਕਲ ਗਿਆ ਉਹਦਾ ਡੁੱਬਣਾ ਤੇ ਉਹਦਾ ਰੁਲਣਾ ਲਾਜ਼ਮੀ ਹੈ। ਆਖੋ ਸਤਨਾਮ। ਉਹ ਰੁਲ ਵੀ ਜਾਂਦਾ ਤੇ ਡੁੱਬ ਵੀ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ, ਤਿਤ ਸਰਵਰੜੈ ਭਈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਤ ਹੈ ਡੂਬੀਅਲੇ। ਬੜੇ ਦੇਖੇ ਨੇ ਜੀ ਡੁੱਬਦੇ, ਡੁੱਬ ਜਾਂਦੇ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਨੇ, ਜ਼ਿਕਰ ਕਰਦੇ ਨੇ, ਡੁੱਬਦਾ ਕੌਣ ਹੈ? ਬੰਦਾ ਡੁੱਬਦਾ ਕਦੋਂ ਹੈ? ਖਸਮ ਛੋੜ ਦੂਜੇ ਲੱਗੇ। ਜਿਹੜੇ ਆਪਣੇ ਖਸਮ ਨੂੰ, ਖਸਮ ਸਮਝਦੇ ਹੋ? ਸਾਡੇ ਘਰ ਵਾਲਾ, ਸਾਡਾ ਪਤੀ, ਸਾਡਾ ਮਾਲਕ, ਸਾਡਾ ਵਾਹਿਗੁਰੂ, ਉਹ ਅੱਲਾਹ ਤਾਲਾ ਹੈ, ਉਹ ਵਾਹਿਗੁਰੂ ਹੈ ਸਾਡਾ ਖਸਮ, ਸਾਡਾ ਮਾਲਕ। ਬਾਕੀ ਅਸੀਂ ਸਾਰੀਆਂ ਹੀ ਉਹਦੀਆਂ ਘਰ ਵਾਲੀਆਂ ਹਾਂ, ਨਾਰੀਆਂ ਹਾਂ। ਜਿਹੜਾ ਭਾਈ ਆਪਣੇ ਖਸਮ ਨੂੰ, ਆਪਣੇ ਮਾਲਕ ਨੂੰ ਛੱਡ ਕੇ ਦੂਜੇ ਦੇ ਲੜ ਲੱਗ ਜਾਂਦਾ ਹੈ, ਜਿਹੜੀ ਔਰਤ ਆਪਣੇ ਖਸਮ ਨੂੰ, ਆਪਣੇ ਮਾਲਕ ਨੂੰ ਛੱਡ ਕੇ ਹੋਰ ਦੇ ਲੜ ਲੱਗ ਜੇ, ਹੋਰ ਨੂੰ ਆਪਣਾ ਪਤੀ ਬਣਾ ਲਏ, ਹੋਰ ਦੀ ਸੇਜਾ ਦਾ ਆਨੰਦ ਮਾਣੇ, ਉਹ ਕਦੇ ਵੀ ਆਪਣੇ ਪਤੀ ਦੀ ਖੁਸ਼ੀ ਨਹੀਂ ਲੈ ਸਕਦੀ। ਇਹੀ ਹਾਲਤ ਤੇ ਸਾਡੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਖਸਮ ਛੋੜ ਦੂਜੈ ਲੱਗੇ, ਡੁੱਬੇ ਸੇ ਵਣਜਾਰਿਆ। ਉਹ ਡੁੱਬ ਜਾਂਦੇ ਨੇ ਜੀ, ਉਹਨਾਂ ਦਾ ਬੇੜਾ ਡੁੱਬ ਜਾਂਦਾ ਹੈ, ਉਹਨਾਂ ਨੂੰ ਕਿਤੇ ਢੋਈ ਨਹੀਂ ਮਿਲਦੀ, ਕਿਤੇ ਆਸਰਾ ਨਹੀਂ ਮਿਲਦਾ, ਜਿਹੜੇ ਆਪਣੇ ਖਸਮ ਦਾ, ਆਪਣੇ ਮਾਲਕ ਦਾ ਲੜ ਛੱਡ ਦਿੰਦਾ ਹੈ। ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਐ ਗੁਰੂ ਕੇ ਸਿੱਖੋ, ਜਿਹੜਾ ਗੁਰੂ ਨੂੰ ਛੱਡ ਦਿੰਦਾ ਉਹ ਇਸ ਪੱਥਰ ਵਾਂਗ ਡੁੱਬ ਜਾਂਦਾ ਹੈ। ਉਹਦੀ ਹਾਲਤ ਇਹ ਪੱਥਰ ਵਾਲੀ ਹੋ ਜਾਂਦੀ, ਜਿਵੇਂ ਪੱਥਰ ਸਾਡੇ ਹੱਥ ਦੇ ਵਿੱਚ ਸੀਗਾ, ਬੜੇ ਚੋਜ ਕਰਦਾ ਸੀ, ਬੜਾ ਨੱਚਦਾ ਤੇ ਟੱਪਦਾ ਸੀਗਾ, ਪਰ ਇਹਦੇ ਅੰਦਰ ਹੰਕਾਰ ਆ ਗਿਆ, ਇਹਦੇ ਅੰਦਰ ਘਮੰਡ ਆ ਗਿਆ ਤੇ ਇਹ ਸਾਡੇ ਹੱਥੋਂ ਨਿਕਲ ਗਿਆ ਤੇ ਡੁੱਬ ਗਿਆ ਹੈ। ਗੁਰਮੁਖੋ, ਇਹ ਇਕੱਲੀ ਗੱਲ ਪੱਥਰ ਦੀ ਨਹੀਂ ਹੈ, ਇਹ ਇਕੱਲੀ ਗੱਲ ਪੱਥਰ ਦੀ ਵੱਟੀ ਦੀ ਨਹੀਂ ਹੈ, ਇਹ ਸਾਡੀ ਵੀ ਹੈ। ਜਦੋਂ ਅਸੀਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ ਤੇ ਸਾਡਾ ਡੁੱਬਣਾ ਵੀ ਫਿਰ ਲਾਜ਼ਮੀ ਹੈ, ਸਾਨੂੰ ਤਾਰਨ ਵਾਲਾ ਦੁਨੀਆ ਦੇ ਵਿੱਚ ਕੋਈ ਨਹੀਂ ਹੈ।